ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਇੱਕ ਨਵੀਂ ਜਾਣਕਾਰੀ ਲਈ ਕੁਝ ਸੁਣਾਉਣਾ ਚਾਹੁੰਦੇ ਆ। ਤੁਸੀਂ ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸਕਿਪ ਨਹੀਂ ਕਰਨਾ। ਆਪਣੇ ਕਮੈਂਟ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਚੱਲਦੀ ਚੱਲਦੀ ਨੂੰ। ਕਹਿੰਦੇ ਇੱਕ ਚਿੱਠੀ ਵਾਇਰਲ ਹੋ ਰਹੀ ਆ ਪ੍ਰਕਾਸ਼ ਸਿੰਘ ਬਾਦਲ ਦੀ, ਜਿਹੜਾ ਹੁਣ ਇਸ ਦੁਨੀਆ ਉੱਤੇ ਨਹੀਂ ਰਿਹਾ, ਸੁਖਬੀਰ ਬਾਦਲ ਦਾ ਪਿਤਾ, ਪਾਪਾ ਸਮਾਨ। ਕਹਿੰਦੇ ਇੱਕ ਚਿੱਠੀ ਵਾਇਰਲ ਹੋ ਰਹੀ ਆ 2015 ਦੀ। ਉਹ ਚਿੱਠੀ ਦੇ ਵਿੱਚ ਕੀ ਲਿਖਿਆ, ਉਹ ਵੀ ਤੁਹਾਨੂੰ ਦੱਸਦੇ ਆ, ਤੇ ਕਿਹਨੇ ਵਾਇਰਲ ਕੀਤੀ ਆ, ਤੇ ਉਹ ਵੀ ਤੁਹਾਨੂੰ ਅੱਜ ਅਸੀਂ ਸਾਰਾ ਸੱਚ ਦੱਸ ਦਿੰਦੇ ਆ। ਜਿਹੜੇ ਵਾਇਰਲ ਕਰਨ ਵਾਲੇ ਨੇ, ਉਹ ਵੀ ਉਸੇ ਚਿੱਠੀ ਦੇ ਪਾਤਰ ਨੇ, ਪਾਤਰ ਕਹਿ ਲਓ ਉਹਨੂੰ, ਚਾਹੇ ਉਸੇ ਚਿੱਠੀ ਦੇ ਵਿੱਚ ਜਿਹੜੇ ਦੋਸ਼ੀ ਨੇ। ਜਿਸ ਤਰ੍ਹਾਂ ਕਿ ਅਕਾਲੀ ਦਲ ਦਾ ਜਿਹੜੇ ਦੋ ਧੜੇ ਬਣਦੇ ਨੇ, ਇੱਕ ਧੜਾ ਬਾਗੀ ਧੜਾ ਕਿਹਾ ਜਾਂਦਾ, ਚੰਦੂ ਮਾਜਰਾ ਹੋਰੀ ਹੋ ਗਈ, ਜਿਨ੍ਹਾਂ ਵਿੱਚੋਂ ਬੀਬੀ ਜੰਗੀਰ ਕੌਰ ਹੋ ਗਈ, ਢੀਂਡਸਾ ਪਰਿਵਾਰ ਹੋ ਗਿਆ ਤੇ ਹੋਰ ਬਹੁਤ ਜਿਹੜੇ ਨੇ ਵੱਡੇ ਅਕਾਲੀ ਆਗੂ। ਦੂਜੇ ਪਾਸੇ ਨੇ ਸੁਖਬੀਰ ਸਿੰਘ ਬਾਦਲ, ਸਾਰਾ ਬਾਦਲ ਪਰਿਵਾਰ ਆ ਗਿਆ, ਦਲਜੀਤ ਸਿੰਘ ਚੀਮਾ ਆ ਗਏ, ਬਲਵਿੰਦਰ ਸਿੰਘ ਭੂੰਦੜ ਆ ਗਏ, ਇਹ ਪਰਿਵਾਰ ਹੋ ਗਿਆ। ਹੁਣ ਜਿਹੜੀ ਚਿੱਠੀ ਆ ਉਹ 2015 ਵਾਲੀ, ਉਹ ਵਾਇਰਲ ਹੋ ਰਹੀ ਆ। ਵਾਇਰਲ ਕਰੀ ਕਿਹਨੇ ਆ? ਇਹ ਵਾਇਰਲ ਕਰ ਤਾਂ ਬੰਦਾ ਦਿੰਦਾ ਗਾ ਕੋਈ ਚੀਜ਼ ਵੀ, ਪਰ ਉਹ ਜਿਹੜਾ ਵਾਇਰਲ ਕਰਦਾ ਹੁੰਦਾ ਗਾ, ਉਹਦਾ ਵੀ ਕਿਤੇ ਨਾ ਕਿਤੇ ਮਾੜੇ ਕੰਮਾਂ ਦੇ ਵਿੱਚ, ਜੇ ਚਿੱਠੀ ਮਾੜੇ ਕੰਮਾਂ ਲਈ ਵਾਇਰਲ ਹੋਊਗੀ ਤਾਂ ਉਹਦਾ ਹੱਥ ਮਾੜੇ ਕੰਮਾਂ ਵਿੱਚ ਹੋਊਗਾ, ਜੇ ਚੰਗੇ ਕੰਮਾਂ ਲਈ ਵਾਇਰਲ ਹੁੰਦੀ ਹੈ ਤਾਂ ਉਹਦਾ ਹੱਥ ਬੰਦੇ ਦਾ ਚੰਗੇ ਕੰਮਾਂ ਲਈ ਹੋਊਗਾ। ਹੁਣ ਦੱਸਿਆ ਜਾ ਰਿਹਾ ਕਿ 2015 ਦੇ ਵਿੱਚ 17 ਅਕਤੂਬਰ 2015 ਦੇ ਵਿੱਚ ਜਿਹੜੀ ਅਕਾਲ ਤਖਤ ਤੇ ਪ੍ਰਕਾਸ਼ ਸਿੰਘ ਬਾਦਲ ਗਿਆਨੀ ਗੁਰਬਚਨ ਸਿੰਘ ਨੂੰ ਇੱਕ ਚਿੱਠੀ ਦਿੰਦੇ ਆ। ਉਹ ਚਿੱਠੀ ਵਿੱਚ ਕੀ ਆ, ਉਹ ਵੀ ਤੁਹਾਨੂੰ ਦੱਸਦੇ ਆ। ਉਸ ਤੋਂ ਪਹਿਲਾਂ ਸਤੰਬਰ ਦੇ ਵਿੱਚ ਬਰਗਾੜੀ ਵਿੱਚ ਜਿਹੜੇ ਬੇਅਦਬੀਆਂ ਹੁੰਦੀਆਂ ਨੇ, ਬਹਿਬਲ ਕਲਾਂ ਗੋਲੀ ਕਾਂਡ ਹੁੰਦਾ ਗਾ, ਜਿਨ੍ਹਾਂ ਦੇ ਵਿੱਚ ਦੋ ਸਿੱਖ ਨੌਜਵਾਨ ਪੁਲਿਸ ਵੱਲੋਂ ਸ਼ਹੀਦ ਕੀਤੇ ਜਾਂਦੇ ਹਨ ਅਤੇ ਜਾਪ ਕਰਦੀਆਂ ਸੰਗਤਾਂ ਦੇ ਉੱਪਰ ਅੰਨ੍ਹੇਵਾਹ ਅੱਥਰੂ ਗੈਸ ਦੇ ਗੋਲੇ, ਗੋਲੀਆਂ ਤੇ ਗੰਦਾ ਪਾਣੀ ਜਿਹੜਾ ਵਰ੍ਹਾ ਦਿੱਤਾ ਜਾਂਦਾ ਗਾ ਤੇ ਹਜ਼ਾਰਾਂ ਜਿਹੜੀਆਂ ਸੰਗਤਾਂ ਦੇ ਉੱਤੇ ਜ਼ਖਮੀ ਹੋ ਜਾਂਦੀਆਂ ਨੇ।
ਚਿੱਠੀ ਕੀ ਆ ਉਹ ਵਾਇਰਲ ਚਿੱਠੀ ਦਾ ਮੈਂ ਤੁਹਾਨੂੰ ਦੱਸ ਦਾਂਗਾ। ਪਹਿਲਾਂ ਤੁਹਾਨੂੰ ਮੈਂ ਥੋੜ੍ਹਾ ਜਿਹਾ ਅੱਗੇ ਲੈ ਚੱਲਦਾਗਾ। ਇਹ ਵਾਇਰਲ ਚਿੱਠੀ ਦਾ ਜਿਹੜਾ ਇੱਕ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜਿਹੜਾ ਉਸ ਸਮੇਂ ਦੇ ਅਕਾਲੀ ਜਿਹੜਾ, ਮਾਫ ਕਰਨਾ, ਆਪਣਾ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਇੱਕ ਪਰਸਾਤਾਪ ਜਿਹੜੀ ਚਿੱਠੀ ਦਿੱਤੀ ਸੀ, ਉਹਦੇ ਵਿੱਚ ਗੁਨਾਹ ਜਿਹੜੇ ਨੇ ਕਬੂਲ ਕੀਤੇ ਸੀ ਪ੍ਰਕਾਸ਼ ਸਿੰਘ ਬਾਦਲ ਨੇ ਕਿ ਸਾਥੋਂ ਗਲਤੀ ਹੋਈ ਆ। ਅੱਜ ਜਿਹੜੇ ਚਿੱਠੀ ਵਾਇਰਲ ਕਰਦੇ ਨੇ ਉਹ ਕਿਹੜੇ ਆ? ਬਾਗੀ ਧੜਾ। ਬਾਗੀ ਧੜੇ ਦਾ ਜਿਹੜਾ ਜ਼ਿਕਰ ਆ ਉਹ ਵੀ ਇਹਦੇ ਵਿੱਚ ਆਊਗਾ ਚਿੱਠੀ ਦੇ, ਉਹ ਵੀ ਤੁਹਾਨੂੰ ਦੱਸਦੇ ਆ। ਚਿੱਠੀ ਵਾਇਰਲ ਤਾਂ ਕਰ ਦਿੱਤੀ, ਐ ਨਹੀਂ ਸੋਚਿਆ ਕਿ ਸਾਡੀਆਂ ਵੀ ਜਿਹੜੀਆਂ ਟੰਗਾਂ ਨੇ, ਸਾਡੇ ਵੀ ਜਿਹੜੇ ਹੱਥ ਨੇ, ਅੱਖਾਂ ਨੇ, ਕੰਨ ਨੇ, ਇਹਨਾਂ ਨੇ ਇਸ ਬੇਅਦਬੀ ਦੇ ਵਿੱਚ ਬਰਾਬਰ ਦੇ ਦੋਸ਼ੀ ਨੇ। ਬੇਸ਼ੱਕ ਉਹ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ ਆ, ਅਕਾਲ ਤਖਤ ਸਾਹਿਬ ਵੱਲੋਂ ਧਾਰਮਿਕ ਸਜ਼ਾ ਲਗਾਈ ਗਈ ਆ। ਉਸ ਤੋਂ ਬਾਅਦ ਜਿਹੜਾ ਸੁਖਬੀਰ ਸਿੰਘ ਬਾਦਲ ਆ ਜਿਹੜੇ, ਉਹ ਵੀ ਲਿਫਾਫਾ ਬੰਦ ਜਿਹੜੇ ਸਿੰਘ ਸਾਹਿਬਾਨ ਨੂੰ, ਗਿਆਨੀ ਰਘਬੀਰ ਸਿੰਘ ਨੂੰ ਦਿੰਦੇ ਨੇ, ਜਿਹੜਾ ਉਹ ਸਾਰਾ ਕੁਝ ਜਿਹੜਾ ਕੁਝ ਲਿਖਿਆ ਹੋਊਗਾ ਉਹ ਆਉਣ ਵਾਲੇ ਦਿਨਾਂ ਵਿੱਚ ਖੁਲਾਸਾ ਹੋ ਜਾਵੇਗਾ ਕਿ ਕੀ ਕੁਝ ਉਹਨਾਂ ਨੇ ਲਿਖਿਆ। ਇਸ ਦੇ ਸੰਬੰਧ ਦੇ ਵਿੱਚ, ਜਿਹੜੀ ਚਿੱਠੀ ਦੇ ਸੰਬੰਧ ਦੇ ਵਿੱਚ ਆ, ਇਹ ਗੱਲ ਪਹਿਲਾਂ ਵੀ ਤੁਹਾਨੂੰ ਮੈਂ ਸੁਣਾਈ ਸੀ ਕਿ ਜਿਹੜੀ ਇਹ ਚਿੱਠੀ ਪਰਸਾਤਾਪ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਅਖੰਡ ਪਾਠ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਰਖਾਇਆ ਗਿਆ ਤੇ ਉੱਥੇ ਬਾਦਲ ਪਰਿਵਾਰ ਨੂੰ ਸੱਦਾ ਦਿੱਤਾ ਗਿਆ ਕਿ ਤੁਸੀਂ ਇਹ ਜਿਹੜਾ ਗਾ ਗੁਨਾਹ ਗਾ ਵੀ ਆਪਣਾ ਜਿਹੜਾ ਕਬੂਲ ਕਰ ਲਓ ਤੇ ਤੁਹਾਨੂੰ ਜਿਹੜਾ ਉੱਥੇ ਅਖੰਡ ਪਾਠ ਦੇ ਸਾਹਿਬ ਦੇ ਵਿੱਚ ਜਿਹੜਾ ਸ਼ਾਮਲ ਹੋਣਾ ਪਊਗਾ। ਉਹ ਅਖੰਡ ਪਾਠ ਜਿਹੜਾ ਕੀਤਾ ਗਾ, ਕਿਹਨੇ ਕਰਿਆ? ਕਰਾਇਆ ਸ਼੍ਰੋਮਣੀ ਕਮੇਟੀ ਨੇ ਆ। ਗੁਨਾਹ ਕੌਣ ਕਰਦਾ ਗਾ? ਪ੍ਰਕਾਸ਼ ਬਾਦਲ, ਬਾਦਲ ਪਰਿਵਾਰ ਤੇ ਬਾਗੀ ਧੜਾ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜੰਗੀਰ ਕੌਰ ਤੇ ਬਾਕੀ ਜਿੰਨਾ ਵੀ ਲੁੰਗ ਲਾਣਾ ਗਾ। ਬਾਦਲ ਕਹਿੰਦਾ ਲੁੰਗ ਲਾਣੀ ਦੱਸਾਂਗੇ ਹੁਣ ਆਪਾਂ, ਹੈ ਹੀ ਲੁੰਗ ਲਾਣਾ ਗਾ। ਜਦੋਂ ਉੱਥੇ ਅਖੰਡ ਪਾਠ ਦੇ ਵਿੱਚ ਬੀਬੀ ਜੰਗੀਰ ਕੌਰ ਬੈਠੀ ਆ, ਪ੍ਰਕਾਸ਼ ਬਾਦਲ ਬੈਠਾ, ਪ੍ਰੇਮ ਸਿੰਘ ਚੰਦੂਮਾਜਰਾ ਬੈਠਾ ਗਾ। ਦੱਸੋ ਜੇ ਗੁਨਾਹ ਪਾਪ ਬਾਦਲ ਨੇ ਕੀਤੇ ਨੇ, ਤੁਸੀਂ ਕਿ ਉੱਥੇ ਟਿੰਡੀਆਂ ਲੈਣ ਗਏ ਸੀ?
ਇਹ ਹੁਣ ਸਿੱਧ ਹੁੰਦਾਗਾ ਕਿ ਬਾਗੀ ਤੁਸੀਂ ਹੁਣ ਚਾਹੇ ਜੇ ਮਰਜ਼ੀ ਕਰਦੇ ਰਹੋ। ਹੁਣ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧ ਰਹੇ ਹੋ ਤੁਸੀਂ, ਬਰਾਬਰ ਦੇ ਦੋਸ਼ੀ ਹੋ ਤੁਸੀਂ, ਬਰਾਬਰ ਦੀ ਧਿਰ ਆ। ਤੁਸੀਂ ਕਿਉਂ ਕੁਰਸੀਆਂ ਨਹੀਂ ਛੱਡੀਆਂ? ਹੁਣ ਇਕੱਲੇ ਸੁਖਬੀਰ ਬਾਦਲ ਨੂੰ ਕਹਿ ਰਹੇ ਹੋ ਕੁਰਸੀ ਛੱਡ ਦਿਓ। ਤੁਹਾਨੂੰ ਸਾਰਿਆਂ ਨੂੰ ਕੁਰਸੀਆਂ ਛੱਡ ਕੇ ਜਿਹੜੀ ਹੈਗੀ ਆ ਇਹ ਆਪਣਾ ਜਿਹੜੀਆਂ ਬੱਜਰ ਗਲਤੀਆਂ ਕੀਤੀਆਂ, ਇਹਦੇ ਜਿਹੜੇ ਗੁਨਾਹ ਕਬੂਲ ਕਰਨੇ ਚਾਹੀਦੇ ਨੇ, ਲਿਖਤੀ ਤੌਰ ਤੇ ਕਬੂਲ ਕਰਨੇ ਚਾਹੀਦੇ ਨੇ। ਚਲੋ ਹੋਇਆ ਕੀ ਆ, ਕੇਸਗੜ੍ਹ ਸਾਹਿਬ ਦੇ ਵਿਖੇ ਅਖੰਡ ਪਾਠ ਸਾਹਿਬ ਹੋ ਗਏ ਨੇ, ਉੱਥੇ ਸਾਰਾ ਜਿਹੜਾ ਤੰਤਰ ਮੰਤਰ ਇਹਨਾਂ ਦਾ ਬਾਦਲ ਕਿਆਂ ਦਾ ਜਾਂਦਾ ਗਾ, ਪਰਸਾਤਾਪ ਕੀਤਾ ਜਾਂਦਾ, ਅਰਦਾਸ ਹੁੰਦੀ ਆ, ਵਿੱਚ ਪੜ੍ਹਿਆ ਜਾਂਦਾ ਕਿ ਅਣਜਾਣੇ ਜਾਣੇ ਅਣਜਾਣੇ, ਜਿਸ ਤਰ੍ਹਾਂ ਅੱਜ ਕਹਿੰਦੇ ਆ ਇਹ। ਚਲੋ ਅਰਦਾਸ ਤੋਂ ਬਾਅਦ ਸਮਾਪਤੀ ਹੁੰਦੀ ਆ, ਕਹਿੰਦੇ ਉੱਥੇ ਇੱਕ ਲੰਗਰ ਲਾਇਆ ਗਿਆ। ਕਾਹਦਾ? ਜਲੇਬੀਆਂ ਦਾ। ਲਵਾਇਆ ਕਿਹਦੇ ਵੱਲੋਂ ਗਿਆ? ਸ਼੍ਰੋਮਣੀ ਕਮੇਟੀ ਵੱਲੋਂ। ਰੁਪਈਆ ਕਿੰਨਾ ਲੱਗਿਆ? 20 ਲੱਖ ਰੁਪਈਆ। ਉਹ 20 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਨੇ ਲੰਗਰ ਜਲੇਬੀਆਂ ਦੇ ਉੱਤੇ ਲਾ ਦਿੱਤਾ ਤੇ 20 ਲੱਖ ਰੁਪਈਆ ਦਾ ਲੰਗਰ ਇਹ ਬਾਦਲ ਕਾ ਲੌਂਗ ਲਾਣਾ ਖਾ ਕੇ ਆ ਗਿਆ। ਦੇਖੋ, ਗਲਤੀਆਂ ਵੀ ਬਾਦਲ ਕੇ ਕਰਨ ਤੇ ਸਜ਼ਾ ਸ਼੍ਰੋਮਣੀ ਕਮੇਟੀ ਭੋਗੇ, ਸ਼੍ਰੋਮਣੀ ਕਮੇਟੀ 20 ਲੱਖ ਰੁਪਈਆ ਜਲੇਬੀਆਂ ਤੇ ਲਾਵੇ, ਸ਼੍ਰੋਮਣੀ ਕਮੇਟੀ ਹੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਵੇ। ਦੱਸੋ ਹੁਣ ਗਲਤੀਆਂ ਤਾਂ ਆਪਾਂ ਜੇ ਕਹਿ ਲਈਏ ਕਿ ਉਸ ਸਮੇਂ ਦੇ ਜਿਹੜੇ ਲੀਡਰ ਸੀ, ਸਿੱਖ ਲੀਡਰ ਕਹਿ ਲਈਏ, ਬੂਟਾ ਸਿੰਘ ਤੋਂ ਲੈ ਕੇ ਸਰਜੀਤ ਸਿੰਘ ਬਰਨਾਲਾ ਤੱਕ ਜਿਹੜੀਆਂ ਹੋਈਆਂ ਨੇ, ਉਸ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਵੀ ਜਿਹੜਾ ਇੱਕ ਕੰਜਰੀ ਦਾ ਇਹਨੂੰ ਨਾਚ ਦੇਖਿਆ ਤੇ ਜਿਸ ਤਰ੍ਹਾਂ ਉਹ ਜਿਹੜੀ ਦਾੜ੍ਹੀ ਕਾਲੀ ਕਰਦੇ ਸੀ ਉਹਨੂੰ ਲੈ ਕੇ ਅਤੇ ਹੋਰ ਕੁਝ ਨੂੰ ਲੈ ਕੇ ਜਿਹੜੀ ਆ ਉਹਨਾਂ ਨੂੰ ਵੀ ਜਿਹੜੀ ਸਜ਼ਾ ਸੁਣਾਈ ਗਈ ਸੀ। ਸੁਣਾਉਣ ਤੋਂ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਵੱਲੋਂ ਗਿਆਨੀ ਫੂਲਾ ਸਿੰਘ ਵੱਲੋਂ ਉਹਨਾਂ ਨੂੰ ਬਕਾਇਦੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਲਈ ਕਿਹਾ ਗਿਆ, ਪਰ ਮਹਾਰਾਜਾ ਰਣਜੀਤ ਸਿੰਘ ਲਗਾਤਾਰ ਪੇਸ਼ ਨਹੀਂ ਹੋਇਆ। ਅੱਗੋਂ ਗੱਲ ਵੱਧਦੀ ਵੱਧਦੀ ਜਿਹੜੀ ਸੰਗਤ ਦੇ ਵਿੱਚ ਪਹੁੰਚ ਗਈ ਆ, ਜਿਸ ਤਰ੍ਹਾਂ ਅੱਜ ਪਹੁੰਚੀ ਆ ਬਾਦਲ ਕਿਆਂ ਦੀ। ਸੰਗਤ ਦੇ ਵਿੱਚ ਫੈਸਲਾ ਕੀ ਹੁੰਦਾ ਤੇ ਉੱਥੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਗਿਆਨੀ ਫੂਲਾ ਸਿੰਘ ਨੂੰ ਕਹਿੰਦਾ ਕਿ ਮੈਂ ਇੱਥੇ ਮਾਫੀ ਮੰਗ ਲੈਣਾ ਕਿ ਗੱਲ ਬਾਹਰ ਨਾ ਨਿਕਲਣ ਦਿਓ। ਗਿਆਨੀ ਫੂਲਾ ਸਿੰਘ ਨੇ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਕਿ ਗੱਲ ਜਦੋਂ ਤੇਰੇ ਤੇ ਮੇਰੇ ਵਿਚਕਾਰ ਸੀ ਤੇ ਮੈਂ ਤੁਹਾਨੂੰ ਅਕਾਲ ਤਖਤ ਤੇ ਪੇਸ਼ ਹੋਣ ਲਈ ਸੱਦਾ ਪੱਤਰ ਦਿੱਤਾ ਸੀ ਕਿ ਤੁਸੀਂ ਆਪਣੇ ਗੁਨਾਹਾਂ ਦੀ, ਜਿਹੜੇ ਗੁਨਾਹ ਕੀਤੇ ਨੇ, ਪਾਪ ਕੀਤੇ ਨੇ, ਬੱਜਰ ਗਲਤੀਆਂ ਕੀਤੀਆਂ ਨੇ, ਇਹਨਾਂ ਦੀ ਆ ਕੇ ਇੱਥੇ ਮਾਫੀ ਮੰਗ ਲਓ, ਤੁਹਾਨੂੰ ਜਿਹੜੀ ਸਜ਼ਾ ਗੀ ਉਹ ਧਾਰਮਿਕ ਲਾਈ ਜਾਵੇਗੀ।
ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਹੁਣ ਇਹਦਾ ਕੀ ਕੀਤਾ ਜਾਵੇ? ਤੇ ਗਿਆਨੀ ਫੂਲਾ ਸਿੰਘ ਦਾ ਜਿਹੜਾ ਕਹਿਣਾ ਸੀ, ਕਹਿੰਦਾ ਇਹਦਾ ਫੈਸਲਾ ਹੁਣ ਸੰਗਤ ਕਰੇਗੀ, ਮੇਰੇ ਹੱਥੋਂ ਨਿਕਲ ਚੁੱਕਿਆ ਗਾ ਫੈਸਲਾ। ਹੁਣ ਫੈਸਲਾ ਕੀ ਆ? ਇੱਕ ਤਾਂ ਧਾਰਮਿਕ ਸਜ਼ਾ ਹੈਗੀ ਜਿਹੜੀ ਤਖਤੀਆਂ ਗਲ ਦੇ ਵਿੱਚ ਪਾ ਕੇ ਜਿਹੜੀ ਇੱਕ ਧਾਰਮਿਕ ਸਜ਼ਾ ਲਾਈ ਜਾਂਦੀ ਆ, ਚਾਹੇ ਉਹ ਜੂੜਿਆਂ ਦੀ ਸਜ਼ਾ ਹੋਵੇ, ਚਾਹੇ ਕੀਰਤਨ ਸਰਵਣ ਕਰਨ ਦੀ ਸਜ਼ਾ ਹੋਵੇ, ਜਿਹੜੀ ਪਰੰਪਰਾ ਚੱਲਦੀ ਆ ਰਹੀ ਆ, ਵੱਖ-ਵੱਖ ਜਿਹੜੀਆਂ ਧਾਰਮਿਕ ਸਜ਼ਾ, ਭਾਂਡੇ ਮਾਂਜਣ ਦੀ ਹੋਵੇ। ਪਰ ਗਿਆਨੀ ਜਿਹੜਾ ਫੂਲਾ ਸਿੰਘ ਸੀ, ਉਸਨੇ ਕਿਹਾ ਕਿ ਤੁਹਾਨੂੰ ਇਹ ਸਜ਼ਾ ਜਿਹੜੀ ਇਹ ਪਹਿਲਾਂ ਲੱਗਣੀ ਸੀ ਧਾਰਮਿਕ ਸਜ਼ਾ, ਹੁਣ ਤੁਸੀਂ ਇਸ ਦੇ ਕਾਬਿਲ ਨਹੀਂ ਰਹੇ, ਇਸ ਤੋਂ ਤੁਸੀਂ ਅੱਗੇ ਵੱਧ ਕੇ ਗੁਨਾਹ ਕਰ ਦਿੱਤੇ, ਯਾਨੀ ਕਿ ਅਕਾਲ ਤਖਤ ਸਾਹਿਬ ਨੂੰ ਤੁਸੀਂ ਟੱਚ ਜਾਣਿਆ, ਤੁਸੀਂ ਅਕਾਲ ਤਖਤ ਨੂੰ ਜਿਹੜਾ ਆ ਕੇ ਉੱਥੇ ਪੇਸ਼ ਨਹੀਂ ਹੋਏ। ਜੇ ਪੇਸ਼ ਹੋ ਜਾਂਦੇ ਸਾਨੂੰ ਧਾਰਮਿਕ ਸਜ਼ਾ ਲੱਗ ਕੇ ਜਿਹੜਾ ਤੁਹਾਡਾ ਖਹਿੜਾ ਛੁੱਟ ਜਾਂਦਾ। ਫਿਰ ਉੱਥੇ ਹੋਇਆ ਕੀ? ਕਹਿੰਦਾ ਹੁਣ ਕੀ ਕੀਤਾ ਜਾਵੇ? ਸੰਗਤ ਦੇ ਸਾਹਮਣੇ ਗਿਆਨੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਨੂੰ ਕੱਪੜੇ ਲਹਾਏ ਗਏ, ਉਹਨਾਂ ਦੇ ਜਿਹੜਾ ਪਹਿਰਾਵਾ ਪਹਿਨਿਆ ਸੀ ਉਹਨਾਂ ਨੇ ਮਹਾਰਾਜਾ ਵਰਗਾ ਜਿਹੜਾ, ਸਾਰੇ ਕੱਪੜੇ ਲਹਾ ਕੇ ਤੇ ਫਿਰ ਕੋੜੇ ਮਾਰਨ ਲੱਗੇ ਸੀ ਜਦੋਂ, ਫਿਰ ਸੰਗਤ, ਜਦੋਂ ਬਜ਼ੁਰਗ ਕੋਈ ਹੁੰਦਾ ਗਾ, ਸੰਗਤ ਭਾਵੁਕ ਹੋ ਗਈ, ਯਾਨੀ ਕਿ ਸੰਗਤ ਦੇ ਅੱਖਾਂ ਦੇ ਵਿੱਚੋਂ ਪਾਣੀ ਆਉਣ ਲੱਗ ਪਿਆ ਕਿ ਜਥੇਦਾਰ ਜੀ ਇੰਨੇ ਨੇ ਸਖਤ ਨੇ, ਕਰੜੇ ਨੇ, ਇਹ ਆ ਸਾਡੇ ਜਿਹੜੇ ਸਿੱਖਾਂ ਦਾ ਜਿਹੜਾ ਅਸੂਲ ਆ। ਕੋਰੜੇ ਮਾਰਨੇ ਸ਼ੁਰੂ ਕਰ ਦਿੱਤੇ, ਜਾਂ ਅੱਜ ਕਿਹਾ ਜਾਂਦਾ ਇਤਿਹਾਸ ਦੇ ਵਿੱਚ ਮਾਰੇ ਗਏ ਨੇ, ਪਰ ਜਿੰਨਾ ਕੁ ਮੈਨੂੰ ਇਤਿਹਾਸ ਤੋਂ ਪਤਾ ਲੱਗਿਆ ਕਿ ਜਿੰਨਾ ਕੋਰੜੇ ਜਦੋਂ ਮਾਰਨ ਲੱਗੇ ਸੀ ਜਥੇਦਾਰ ਜੀ, ਤਾਂ ਸੰਗਤ ਨੇ ਦੋਨੇ ਹੱਥ ਜੋੜ ਕੇ ਜਥੇਦਾਰ ਨੂੰ ਇਹ ਕਹਿ ਦਿੱਤਾ, ਜਥੇਦਾਰ ਜੀ, ਜਿਹੋ ਜਿਹੇ ਕੋਰੜੇ ਤੁਸੀਂ ਕੱਢ ਦਿੱਤੇ, ਜਿਹੋ ਜਿਹੇ ਤੇ ਮਾਰ ਦਿੱਤੇ, ਤੇ ਇਹ ਆਪਣੇ ਗੁਨਾਹਾਂ ਦੀ ਇਹਨੇ ਸਜ਼ਾ ਗੀ ਜਿਹੜੀ ਕਬੂਲ ਕਰ ਚੁੱਕਿਆ ਗਾ। ਹੁਣ ਕਹਿਣ ਦਾ ਭਾਵ ਕਿ ਜਿਹੜੀ ਗੱਲ ਸੀ ਉਹ ਸੰਗਤ ਵਿੱਚ ਹੁਣ ਚਲੀ ਗਈ ਪ੍ਰਕਾਸ਼ ਬਾਦਲ ਕਿਆਂ ਦੀ। ਜੇ ਗਿਆਨੀ ਗੁਰਬਚਨ ਸਿੰਘ ਹੁੰਦਿਆਂ ਹੀ ਉੱਥੇ ਗਲਤੀ ਆਪਣੀ ਇਹ ਮੰਨ ਲੈਂਦੇ, ਉਸੇ ਟਾਈਮ ਹੀ ਧਾਰਮਿਕ ਸਜ਼ਾ ਜਿਹੜੀ ਇਹ ਭੁਗਤ ਲੈਂਦੇ ਤਾਂ ਠੀਕ ਸੀ। ਪਰ ਹੁਣ ਮੈਨੂੰ ਲੱਗਦਾ ਕਿ ਜਿਹੜੀ ਇਹ ਗਲਤੀ ਬੱਜਰ ਗਲਤੀਆਂ ਨੇ, ਹੁਣ ਜਿਹੜੀ ਚਿੱਠੀ ਆ ਤੁਹਾਨੂੰ ਉਹਦਾ ਸੱਚ ਦੱਸ ਦਿੱਤਾ ਕਿ ਹੁਣ ਜਿਹੜਾ ਆਪਣਾ ਸੁਖਬੀਰ ਬਾਦਲ ਆ, ਸੇ ਹੁਣ ਸੰਗਤ ਫੈਸਲਾ ਕਰੇ ਇਹਦੇ ਉੱਤੇ। ਗਿਆਨੀ ਰਘਬੀਰ ਸਿੰਘ ਨੂੰ ਕਹਿਣਾ ਚਾਹੀਦਾ, ਜਿਸ ਤਰ੍ਹਾਂ ਅਕਾਲੀ ਫੂਲਾ ਸਿੰਘ ਵੱਲੋਂ, ਜਥੇਦਾਰ ਗਿਆਨੀ ਫੂਲਾ ਸਿੰਘ ਵੱਲੋਂ ਜਿਹੜਾ ਇਹ ਐਡਾ ਵੱਡਾ ਫੈਸਲਾ ਲੈਤਾ ਗਿਆ ਕਿ ਸੰਗਤ ਤੇ ਛੱਡਿਆ ਗਿਆ, ਇਹ ਫੈਸਲਾ ਹੁਣ ਸੰਗਤ ਤੇ ਛੱਡਿਆ ਜਾਵੇ।
ਸੁਖਬੀਰ ਬਾਦਲ ਨੂੰ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਹੁਣ ਇਹਨੂੰ ਧਾਰਮਿਕ ਸਜ਼ਾ ਨਾਲ ਸਰ ਜੂਗਾ, ਕਿਉਂਕਿ ਜਦੋਂ ਪਾਪ ਬੱਜਰ ਗਲਤੀ ਇੰਨੀਆਂ ਕਰ ਬੈਠੇ ਨੇ ਇਹ ਕਿ ਇਹਨਾਂ ਦੀ ਜਿਹੜੀ ਸਜ਼ਾ ਗੀ ਉਹ ਸਖਤ ਹੋਣੀ ਚਾਹੀਦੀ ਆ, ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਆ। ਇਹਨਾਂ ਨੂੰ ਸਾਰਿਆਂ ਨੂੰ ਪਾਸੇ ਕੁਰਸੀ ਤੋਂ ਕਰਨਾ ਚਾਹੀਦਾ, ਲਾਂਭੇ ਕਰਨਾ ਚਾਹੀਦਾ ਸੁਖਬੀਰ ਬਾਦਲ ਨੂੰ ਤੇ ਬਾਕੀ ਸਾਰੇ ਲੌਂਗੋਆਣੇ ਨੂੰ ਜਿੰਨਾ ਉੱਥੇ ਗਿਆ ਸੀ, ਉਹ ਵੀ ਬਰਾਬਰ ਦੇ ਦੋਸ਼ੀ ਨੇ। ਉਹ ਇਹ ਥੋੜ੍ਹੀ ਆ ਕਿ ਅੱਜ ਉਹਨਾਂ ਨੇ ਵੱਖਰੇ ਇਹ ਧੜਾ ਹੋ ਗਿਆ ਜੀ ਵੀ ਸਾਡੇ ਗੁਨਾਹ ਜੀ ਇਹਨੇ ਵੱਧ ਕੀਤੇ ਨੇ। ਸਾਰਾ ਕੁਝ ਉਹ ਦੇਖਦੇ ਰਹੇ, ਸਾਰਾ ਕੁਝ ਸੁਣਦੇ ਰਹੇ ਤੇ ਇਹ ਬਰਾਬਰ ਦੇ ਦੋਸ਼ੀ ਉਹ ਨੇ। ਤੇ ਹੁਣ ਜਿਹੜੀ ਸਜ਼ਾ ਆਊਗੀ, ਕਦੋਂ ਆਊਗੀ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਸਰਜੀਤ ਸਿੰਘ ਬਰਨਾਲਾ ਵੱਲੋਂ ਵੀ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਫੌਜ ਭੇਜੀ ਗਈ ਸੀ ਬਲੈਕ ਥੰਡਰ ਵੇਲੇ, ਤਾਂ ਉਦੋਂ ਵੀ ਉਹਨੂੰ ਸਜ਼ਾ ਲਾਈ ਗਈ ਸੀ। ਪਰ ਹੁਣ ਜਿਹੜਾ ਹੈਗਾ ਚਿੱਠੀ ਵਾਇਰਲ ਹੋਣ ਦਾ ਜਿਹੜਾ ਮੈਂ ਤੁਹਾਨੂੰ ਦੱਸਿਆਗਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇਹ ਸਾਰੇ ਕੁਝ ਜਿਹੜਾ ਕਬੂਲ ਕਰ ਲਿਆ। ਕਬੂਲ ਕਰਨ ਦੇ ਵਿੱਚ ਜਿਹੜਾ ਕਿ ਲੌਂਗੋਆਣਾ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆਂਗਾ ਕਿ ਉਹ ਸਾਰਾ ਬਰਾਬਰ ਦਾ ਦੋਸ਼ੀ ਆ। ਹੁਣ ਵੇਖਦੇ ਆਂਗਾ ਕਿ ਗਿਆਨੀ ਰਘਬੀਰ ਸਿੰਘ ਜੀ ਇਹ 'ਤੇ ਕੀ ਫੈਸਲਾ ਲੈਂਦੇ ਨੇ। ਇਹ ਫੈਸਲਾ ਸੰਗਤ ਦੇ ਵਿੱਚ ਛੱਡਦੇ ਨੇ, ਤਾਂ ਸੰਗਤ ਕੀ ਕਹਿੰਦੀ ਆ ਗਿਆਨੀ ਰਘਬੀਰ ਸਿੰਘ ਨੂੰ ਕਿ ਜਿਹੜਾ ਫੈਸਲਾ ਗਾ ਇਹ ਇਕੱਲਾ ਗਲ ਦੇ ਵਿੱਚ ਤਖਤੀਆਂ ਪਾ ਕੇ ਸਰ ਜਾਊਗਾ ਜਾਂ ਫਿਰ ਕੋਈ ਕਰੜਾ ਫੈਸਲਾ ਜਥੇਦਾਰ ਲੈ ਸਕਦੇ ਨੇ। ਮੈਂ ਤਾਂ ਨਹੀਂ ਕਹਿੰਦਾ ਕਿ ਜਥੇਦਾਰ ਲੈ ਸਕਣਗੇ ਕਰੜਾ ਫੈਸਲਾ, ਪਰ ਲੈਣਾ ਚਾਹੀਦਾ ਗਾ, ਕਿਉਂਕਿ ਗਲਤੀ ਤੇ ਬੱਜਰ ਗਲਤੀ ਦਾ ਬਹੁਤ ਫਰਕ ਹੁੰਦਾ। ਪਾਪ ਤੇ ਪਾਪਾਂ ਦਾ ਜਿਹੜਾ ਗੁਨਾਹ ਕਹਿ ਦਈਏ ਆਪਾਂ, ਇੱਕ ਪਾਪ ਹੁੰਦਾ, ਇੱਕ ਗੁਨਾਹ ਹੁੰਦੇ ਨੇ ਵੱਡੇ। ਉਹਨਾਂ ਦਾ ਜਿਹੜਾ ਇਹ ਜਿਹੜਾ ਬਾਦਲ ਲਾਣਾ ਗਾ ਸਾਰਾ ਇਹ ਦੋਸ਼ੀ ਆ। ਦਲ ਬਾਦਲ ਦੇ ਵਿੱਚ ਹੋ ਰਿਹਾ ਜਾਂ ਹੋ ਚੁੱਕਿਆ ਗਾ। ਤੇ ਜੇਕਰ ਸਾਡੇ ਅਕਾਲ ਤਖਤ ਦੇ ਜਥੇਦਾਰ ਦੇ ਵਿੱਚੋਂ ਪੰਜ ਜਥੇਦਾਰ ਉਹ ਵੀ ਨੇ ਜਿਨ੍ਹਾਂ ਨੇ ਕਿ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ, ਉਹ ਵੀ ਬਰਾਬਰ ਦੇ ਗੁਨਾਹਗਾਰ ਨੇ। ਪੰਜ ਜਥੇਦਾਰ ਨੇ ਜਿਹੜੇ ਵੱਖ-ਵੱਖ ਤਖਤਾਂ ਦੇ ਜਥੇਦਾਰ ਨੇ, ਤੇ ਜੇਕਰ ਉਹਨਾਂ ਨੇ ਵੀ ਗਲਤੀ ਕੀਤੀ ਆ ਸਰਸੇ ਵਾਲੇ ਨੂੰ ਜਿਹੜਾ ਮਾਫੀ ਦੇਣਾ, ਜਿਹੜਾ ਇਹਦਾ ਬਾਦਲ ਦੀ ਕੋਠੀ ਦੇ ਵਿੱਚ ਚੰਡੀਗੜ੍ਹ ਸੱਦਿਆ ਗਿਆ ਸੀ, ਤੇ ਉਹਨਾਂ ਨੂੰ ਵੀ ਜਿਹੜਾ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਵੇ, ਉਹਨਾਂ ਨੂੰ ਵੀ ਸਜ਼ਾ ਲਾਈ ਜਾਵੇ, ਉਹ ਵੀ ਬਰਾਬਰ ਦੇ ਦੋਸ਼ੀ ਨੇ।
ਇਹ ਖੇਡ ਇੱਥੇ ਕੋਈ ਇਕੱਲਿਆਂ ਜਾਂ ਦੋ ਜਾਂ ਚਾਰ ਜਣਿਆਂ ਦੀ ਖੇਡ ਨਹੀਂ, ਇਹ ਪੂਰਾ ਬਾਦਲ ਲਾਣਾ। ਸ਼੍ਰੋਮਣੀ ਕਮੇਟੀ ਤੇ ਵੀ ਬਾਦਲ ਦਾ ਕਬਜ਼ਾ, ਤਾਂ ਸ਼੍ਰੋਮਣੀ ਕਮੇਟੀ ਨੇ ਜਿਹੜਾ 90 ਲੱਖ ਇਸ਼ਤਿਹਾਰ ਦਿੱਤੇ ਨੇ ਜਿੰਨੇ, ਉਹਦਾ ਕਹਿੰਦੇ ਵੀ ਉਹ ਵੀ ਲਿਖ ਕੇ ਦੇ ਦਿੱਤਾ ਗਿਆਨੀ ਰਘਬੀਰ ਸਿੰਘ ਨੂੰ। ਉਹਦਾ ਕੀ ਸੱਚਾਈ ਆ, ਇਹ ਹਰਜਿੰਦਰ ਸਿੰਘ ਧਾਮੀ ਨੇ ਦਿੱਤਾ। ਅਕਾਲੀ ਦਲ ਤੇ ਕਬਜ਼ਾ, ਅਕਾਲ ਤਖਤ ਸਾਹਿਬ ਤੇ ਕਬਜ਼ਾ। ਹੁਣ ਇੱਥੋਂ ਪਤਾ ਸਿੱਧ ਹੋ ਜਾਊਗਾ, ਜੇਕਰ ਗਿਆਨੀ ਰਘਬੀਰ ਸਿੰਘ ਜੀ ਵਾਕਈ ਇੱਕ ਸ੍ਰੀ ਅਕਾਲ ਤਖਤ ਦੇ ਉੱਚ ਜਿਹੜੀ ਪਦਵੀ ਹੈ ਬਹੁਤ ਵੱਡੀ, ਸਾਡੇ ਗੁਰੂ ਸਾਹਿਬਾਨਾਂ ਦਾ ਜਿਹੜਾ ਅਕਾਲ ਤਖਤ ਸਾਹਿਬ ਆ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਫੈਸਲੇ ਕਰਿਆ ਕਰਦੇ ਸੀ, ਤੇ ਉਹ ਤਖਤ ਹੈ ਇਹ, ਜਿਨ੍ਹਾਂ ਤਖਤ ਦੇ ਅੱਗੇ ਹਰ ਸਿੱਖ ਦਾ ਸਿਰ ਝੁਕਦਾ ਗਾ। ਹੁਣ ਪਤਾ ਲੱਗ ਜੂਗਾ ਗਿਆਨੀ ਰਘਬੀਰ ਸਿੰਘ ਦਾ ਕਿ ਸੱਚੀ ਮੁੱਚੀ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਨੇ ਜਾਂ ਫਿਰ ਬੰਦ ਲਿਫਾਫਿਆਂ ਦੇ ਵਿੱਚੋਂ ਕੱਢੇ ਜਥੇਦਾਰ ਨੇ। ਇਹ ਪਤਾ ਲੱਗ ਜੂਗਾ ਸੁਖਬੀਰ ਬਾਦਲ ਨੂੰ ਕੀ ਜਿਹੜੀ ਉਹ ਸਜ਼ਾ ਦਿੰਦੇ ਨੇ। ਮੈਂ ਤਾਂ ਇੱਥੇ ਕਹਿਣਾ ਚਾਹੁੰਦਾ ਗਾ ਕਿ ਧਾਰਮਿਕ ਸਜ਼ਾ ਦੇ ਹੱਕਦਾਰ ਇਹ ਨਹੀਂ ਰਹੇ। ਬਾਕੀ ਜਿਹੜੀ ਸੰਗਤ ਤੇ ਫੈਸਲਾ ਸਿੱਟਣਾ ਚਾਹੀਦਾ, ਸੰਗਤ ਜਿਹੜਾ ਫੈਸਲਾ ਕਰਦੀ ਆ ਉਹ ਫੈਸਲਾ ਵੀ ਜਿਹੜਾ ਮਨਜ਼ੂਰ ਕਰਨਾ ਚਾਹੀਦਾ ਕਿ ਇਹਨਾਂ ਨੂੰ ਜਿਹੜਾ ਹੈਗਾ ਕਿ ਸਾਰਿਆਂ ਕਾਸਿਆਂ ਤੋਂ ਲਾਂਭੇ ਕਰ ਦੇਣਾ ਚਾਹੀਦਾ, ਜਿੰਨੀ ਇਹਨਾਂ ਕੋਲੇ ਕੁਰਸੀਆਂ ਨੇ, ਅਹੁਦੇ ਨੇ, ਅਕਾਲੀ ਦਲ ਆ, ਕੋਰ ਕਮੇਟੀ ਆ, ਫਲਾਨੀ ਕਮੇਟੀ ਆ, ਧਮਕੀ ਕਮੇਟੀ ਆ। ਕਿਸੇ ਨਵੇਂ ਨੌਜਵਾਨਾਂ ਨੂੰ ਜਿਹੜਾ ਅੱਗੇ ਆਉਣ ਦਿੱਤਾ ਜਾਵੇ, ਜਿਹੜੇ ਸਿੱਖ ਕੌਮ ਲਈ ਦਰਦ ਰੱਖਣ ਵਾਲੇ ਨੇ, ਨਾ ਕਿ ਬਾਦਲ ਕੇ ਪਰਿਵਾਰ ਵਾਂਗੂ ਖਾਊਂ ਖਾਊਂ ਕੁਰਸੀ ਬਦਲੇ ਪੰਥ ਵੇਚ ਦਿੱਤਾ, ਕੁਰਸੀ ਬਦਲੇ ਬੇਅਦਬੀਆਂ ਕਰ ਦਿੱਤੀਆਂ, ਕੁਰਸੀ ਬਦਲੇ ਸਿੱਖ ਕੌਮ ਦਾ ਘਾਣ ਕਰ ਦਿੱਤਾ, ਸਿੱਖ ਕੌਮ ਦਾ ਸਤਿਆਨਾਸ਼ ਕਰ ਦਿੱਤਾ। ਸਾਨੂੰ ਅਜਿਹਾ ਅਕਾਲੀ ਦਲ ਨਹੀਂ ਚਾਹੀਦਾ। ਵੇਖਦੇ ਹਾਂ ਗਿਆਨੀ ਰਘਬੀਰ ਸਿੰਘ ਦਾ ਫੈਸਲਾ ਆਉਣ ਵਾਲੇ ਟਾਈਮ ਦੇ ਵਿੱਚ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਤੁਸੀਂ ਕਰਦੇ ਹੋ ਟਾਈਮ ਕੱਢ ਕੇ, ਤੁਹਾਡਾ ਮੈਂ ਬਹੁਤ ਰਿਣੀ ਆ। ਤੇ ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ ਆਪਾਂ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।